ਹਾਂਜੀ, ਸਵਾਗਤ ਆ ਤੁਹਾਡਾ Yuvraj dhaliwal dairyfarm page ਤੇ। ਜਿਹੜੇ ਵੀਰ ਨਵੇਂ ਜੁੜੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਕਰ ਲਓ ਔਨ, ਤਾਂ ਕਿ ਤੁਹਾਡੇ ਕੋਲ ਪਹਿਲਾਂ ਵੀਡੀਓ ਪਹੁੰਚ ਸਕੇ। ਜਿਹੜੀ ਅੱਜ ਦੀ ਵੀਡੀਓ ਪਿੰਡ ਝੰਡਿਆਣਾ ਸ਼ਰਕੀ ਤੇ ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ ਪੈਂਦੀ। ਤੇ ਮੱਝ ਦੇ ਸਿੰਗ ਤਾਂ ਬੇਸ਼ੱਕ ਵੱਡੇ ਆ, ਪਰ ਬਾਡੀ ਸਟਰਕਚਰ ਵੇਖੋ ਕਿੰਨਾ ਚੌੜਾ, ਪਿੱਠ ਪੁੜਾ ਕਿੰਨਾ ਚੌੜਾ, ਲੇਵੇ ਦੀ ਪੰਡਾ ਬੰਨੀ ਫਿਰਦੀ, ਪੰਦਰਾਂ ਪਲੱਸ ਵਾਲੀ ਹੈ ਜੀ।
ਇਹਦਾ ਬੱਚਾ ਕਿਹੜਾ? ਆ ਖੁੱਲਣ ਝੋਟੀ ਹੈ ਨਾ।
ਥਣ ਥੁਣ ਵੇਖੋ ਕਿੰਨਾ ਗੈਪ ਤੇ ਲੱਗਾ ਹੋਇਆ ਜੀ। ਆ ਨਾਲ ਇਹਦੇ ਇੱਕ ਪਲੂਣ ਝੋਟੀ ਹੈ ਜੀ, ਪਹਿਲਣ ਸੂਈ, ਰਾਤ ਹੀ ਸੂਈ, ਸੂਆ ਹਜੇ ਪਹਿਲਾ। ਥਣ ਥੁਣ ਇਹਦਾ ਵੀ ਚੰਗਾ ਲੱਗਾ ਹਵਾਨਾ, ਬਾਡੀ ਸਟਰਕਚਰ ਇਹਦਾ ਵੀ ਸੋਹਣਾ ਬਣਿਆ ਹੋਇਆ ਢਾਂਚਾ, ਫੁੱਲ ਬਲੈਕ ਆ ਜੀ। ਪੂਛ ਤੇ ਵਾਲ ਚਿੱਟੇ ਆ, ਮੋਹਰਾ 'ਚ ਪੈਂਦੀਆਂ ਦੋਨੇ ਮੱਝਾਂ।
ਕੀ ਮੁੱਲ ਆ ਬਾਈ?
ਵੇਖੋ ਕਿੰਨਾ ਪਿੱਠ ਪੁੜਾ ਚੌੜਾ ਇਹਨਾਂ ਦਾ। ਆ ਜਿਹੜੀ ਕਾਲੀ ਝੋਟੀ ਪਹਿਲਣ ਆ, ਇਹਦਾ ਬਾਈ ਹੁਣਾਂ ਨੇ ਮੁੱਲ ਕੀਤਾ ਨੱਬੇ ਹਜ਼ਾਰ ਰੁਪਈਆ ਜੀ।
ਖੁੱਲੇ ਸਿੰਗ ਵਾਲੀ ਝੋਟੀ ਦਾ ਮੁੱਲ ਕੀ?
ਵੇਖੋ ਕਿੰਨੀ ਲੈਂਥ ਲੰਮੀ ਹੈ ਜੀ। ਵੇਖੋ ਥਣ ਕੱਲਾ ਕੱਲਾ ਲੱਗਾ ਪਿਆ ਨਾ, ਪੀੜ੍ਹੀ ਦੇ ਪਾਵਿਆਂ ਵਾਂਗੂ।
ਨਾ ਨਾ ਨਾ, ਕੋਈ ਚੱਕਰ ਨਹੀਂ। ਉਹਦਾ ਮੈਂ
ਕਾਲੀ ਸ਼ਾਹ ਜਾਮਣ ਵਰਗੀ ਹੈ ਜੀ, ਠੰਡੀ ਸੀਲ ਫੁੱਲ।
ਨੱਬੇ ਜਾਂ ਪਚਾਨਵੇਂ। ਝੋਟੀ ਚੰਗੀ ਆ।
ਨਾਲ ਹੀ ਇੱਧਰ ਦੇਖੋ ਦੂਜੇ ਪਾਸੇ ਵੱਡੀ ਮੱਝ,
ਹੂੰ, ਇਹਦਾ ਬੱਚਾ ਕਿਹੜਾ ਆ? ਮੂਹਰਲਾ ਹੀ ਹਨਾ।
ਥਣ ਹਵਾਨਾ ਇਹਦਾ ਵੀ ਪੰਡਾ ਹੀ ਬੰਨੀ ਫਿਰਦੀ, ਕਰਮ ਵਾਲੀ ਹੈ ਜੀ। ਇਹਦਾ ਮੁੱਲ ਬਾਈ ਉਹਨਾਂ ਨੇ ਇੱਕ ਲੱਖ ਵੀਹ ਹਜ਼ਾਰ ਰੁਪਈਏ ਕੀਤਾ ਸੀ। ਵੀਡੀਓ।